ਦੇਸ ਪ੍ਰਦੇਸ ਵਸਦੀ ਸਮੂਹ ਸਾਧ ਸੰਗਤ ਜੀਓ, ਗੁਰ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ Surjit Bajakhana YouTube channel ਤੇ ਇੱਕ ਖੁਸ਼ੀ ਸਾਂਝੀ ਕਰ ਰਹੇ ਹਾਂ। ਪਿੰਡ ਬਾਜਾਖਾਨਾ ਵਿਖੇ ਅੰਤਰਰਾਸ਼ਟਰੀ ਸਵਰਗਵਾਸੀ ਹਰਜੀਤ ਬਰਾੜ ਕਬੱਡੀ ਖਿਡਾਰੀ, ਜਿਨ੍ਹਾਂ ਦੀ ਯਾਦ ਦੇ ਵਿੱਚ ਬਾਜਾਖਾਨਾ ਯੁਵਕ ਸੇਵਾਵਾਂ ਕਲੱਬ ਇੱਕੀ ਬਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਸ਼ੁੱਕਰਵਾਰ, ਸ਼ਨੀਵਾਰ ਨੂੰ ਇਹ ਮੈਚ ਹੋਣਗੇ। ਕਬੱਡੀ ਦੇ ਮੈਚਾਂ ਲਈ ਆਪ ਸਾਰਿਆਂ ਸੰਗਤਾਂ ਨੂੰ ਪਹੁੰਚਣ ਦੀ ਅਪੀਲ ਕਰਦੇ ਹਾਂ। ਇੱਥੇ ਦੱਸਣਯੋਗ ਆ ਕਿ ਸਰਦਾਰ ਕੁਲਵੰਤ ਸਿੰਘ ਖਾਲਸਾ ਪਿਛਲੇ ਪੰਜ ਸਾਲਾਂ ਤੋਂ ਲਗਭਗ ਡੇਢ ਸੌ ਤੋਂ ਲੈ ਕੇ ਦੋ ਸੌ ਬੱਚਿਆਂ ਦੇ ਵਿਚਕਾਰ ਇਹ ਟ੍ਰੇਨਿੰਗ ਮੁਫਤ ਦੇ ਵਿੱਚ, ਬਿਲਕੁਲ ਮੁਫਤ ਦੇ ਵਿੱਚ ਇਹ ਸੇਵਾਵਾਂ ਦੇ ਰਿਹਾ ਤੇ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਦਾ ਜੋ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕਰ ਰਿਹਾ। ਬਾਜੇਖਾਨੇ ਦੀਆਂ ਤਿੰਨੇ ਸਮੂਹ ਪੰਚਾਇਤਾਂ ਨੂੰ, ਨਗਰ ਨਿਵਾਸੀਆਂ ਨੂੰ, ਸਮੁੱਚੇ ਭਾਈਚਾਰੇ ਨੂੰ ਮੈਂ ਆਪਣੇ ਵੱਲੋਂ ਅਪੀਲ ਕਰਦਾ ਕਿ ਇਸ ਨੌਜਵਾਨ ਦਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ। ਜੇ ਕੋਈ ਕਮੀਆਂ ਰਹਿਣਗੀਆਂ, ਅਸੀਂ ਉਹਨੂੰ ਅੱਗੇ ਹੋਰ ਸੁਧਾਰਾਂਗੇ। ਇਸ ਨੌਜਵਾਨ ਦਾ ਅਸੀਂ ਹਰ ਪੱਖੋਂ ਸਾਥ ਦੇਣ ਦਾ ਫੈਸਲਾ ਲਿਆ। ਆਓ ਆਪਾਂ ਰਲ ਮਿਲ ਕੇ ਸਾਰੇ ਇਸ ਟੂਰਨਾਮੈਂਟ ਤੇ ਟੂਰਨਾਮੈਂਟ ਦੀ ਸ਼ਾਨ ਵਧਾਈਏ, ਵੱਡੀ ਗਿਣਤੀ ਵਿੱਚ ਪਹੁੰਚੀਏ ਤੇ ਗੁਰੂ ਦਾ ਲੰਗਰ ਆ ਇਹ ਅਤੁੱਟ ਵਰਤੇਗਾ। ਜੇ ਜੇ ਕੋਈ ਬੋਲਦਿਆਂ ਅੱਖਰ ਵਾਧਾ ਘਾਟਾ, ਭੁੱਲ ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਚਲੋ ਸਟਾਰਟ।
ਕਿੰਨੇ ਭਰਾ ਦਾ ਚੱਲਦਾ
ਓਏ ਧੱਕ ਤੇ
ਪੈਣੀ ਆ ਬਾਜੇ ਖਾਨੇ ਵਾਲਿਆ, ਹੋ ਬਾਜੇ ਖਾਨੇ ਵਾਲਿਆ, ਲਾ ਦੇ ਜੱਫਾ, ਕਰਦੇ ਕਮਾਲ, ਸਿਰਾ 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 ਓਏ ਗੱਭਰੂਆ। ਲੱਕੀ ਲਹਿਰੇ ਵਾਲਾ ਕਹਿੰਦਾ ਹੁੰਦਾ ਸਿਰਾ ਓਏ ਗੱਭਰੂਆ। ਬਈ ਬਾਜੇ ਖਾਨੇ ਵਾਲੇ ਪ੍ਰਦੀਪ ਨੇ ਸਿਰਾ ਕਰਤਾ ਕਿ ਨਹੀਂ ਕੀਤਾ? ਤਾੜੀਆਂ ਮਾਰ ਕੇ ਦੱਸੋ। ਕੁਲਵੰਤ ਕੋਚ ਨੂੰ ਕਹਿੰਦੇ ਮੁਬਾਰਕਾਂ ਦਿੱਤੀਆਂ ਜਾ ਰਹੀਆਂ ਨੇ ਬਾਜੇ ਖਾਨੇ।
ਆਪਣੇ Surjit Bajakhana YouTube channel ਤੇ ਜੋ ਕਬੱਡੀ ਦੇ ਸੰਬੰਧ 'ਚ ਬੇਨਤੀ ਕੀਤੀ ਸੀ, ਦੇਖਣ ਲਈ ਸਮੂਹ ਸਾਧ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬੇਨਤੀ ਕਰਦਾ ਇੱਕ ਵਾਰ ਫੇਰ ਆਪ ਸਾਰੇ ਵੱਡੀ ਗਿਣਤੀ ਵਿੱਚ ਪਹੁੰਚਿਓ ਤੇ ਨੌਜਵਾਨ ਦਾ ਹੌਸਲਾ ਵਧਾਇਓ। ਆਓ ਸਰੀਰ ਨੂੰ ਤੰਦਰੁਸਤ ਰੱਖੀਏ, ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਪ੍ਰੇਰਿਤ ਹੋਈਏ। ਇੰਨਾ ਕੁਝ ਬੋਲਦਾ ਹੋਇਆ ਗੁਰਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।